ਪੇਪਰ ਦੇ ਵਿੱਚ ਗੁਰਸਿੱਖ ਲੜਕੀ ਗੁਰਪ੍ਰੀਤ ਕੌਰ ਨੂੰ ਪੇਪਰਾਂ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ ਤੇ ਉੱਥੇ ਹੀ ਪਹਿਲਾਂ ਕਹਿ ਦਿੱਤਾ ਗਿਆ ਕਿ ਕਕਾਰ ਉਤਾਰੇ ਜਾਣ, ਪਰੰਤੂ ਉਸ ਤੋਂ ਬਾਅਦ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤੇ ਦੱਸ ਦਈਏ ਕਿ ਐਸਜੀਪੀਸੀ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰ ਦੇ ਉੱਤੇ ਵੀ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਵਿਤਕਰਾ ਹਮੇਸ਼ਾ ਸਿੱਖਾਂ ਦੇ ਨਾਲ ਕਿਉਂ ਕੀਤਾ ਜਾਂਦਾ ਹੈ ਤੇ ਕਿਉਂ ਸਿੱਖਾਂ ਨੂੰ ਹੀ ਬਾਰ-ਬਾਰ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਜਿਸ ਤੋਂ ਬਾਅਦ ਹੁਣ ਇਸ ਮਸਲੇ ਨੂੰ ਲੈ ਕੇ, ਇਸ ਮੁੱਦੇ ਨੂੰ ਲੈ ਕੇ ਲਗਾਤਾਰ ਸਿੱਖਾਂ ਦੇ ਅੰਦਰ ਜਿਹੜਾ ਕਿ ਰੋਸ ਦੇਖਣ ਨੂੰ ਮਿਲ ਰਿਹਾ ਹੈ ਤੇ ਐਸਜੀਪੀਸੀ ਵੀ ਇਸ ਮੁੱਦੇ ਦੇ ਉੱਤੇ ਭੜਕਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਹਾਲੇ ਵੀ ਵਿਚਾਰੀ ਬਾਹਰ ਖੜੀ ਆ, ਬੜਾ ਮਾਯੂਸ ਮਨ ਦੇ ਨਾਲ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਤੇ ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜੇ ਆ। ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ, ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਇੱਕ ਅੰਗ ਹੁੰਦਾ, ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦਵਾਏ ਨੇ, ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ, ਇਹ ਬਹੁਤ ਮਾੜੀ ਗੱਲ ਆ। ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ। ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਹਾਲੇ ਵੀ ਵਿਚਾਰੀ ਬਾਹਰ ਖੜੀ ਆ, ਬੜਾ ਮਾਯੂਸ ਮਨ ਦੇ ਨਾਲ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਤੇ ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਹਾਂ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜੇ ਹਾਂ। ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ, ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਇੱਕ ਅੰਗ ਹੁੰਦਾ, ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦਵਾਏ ਨੇ, ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ, ਇਹ ਬਹੁਤ ਮਾੜੀ ਗੱਲ ਆ। ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ। ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਹਾਲੇ ਵੀ ਵਿਚਾਰੀ ਬਾਹਰ ਖੜੀ ਆ, ਬੜਾ ਮਾਯੂਸ ਮਨ ਦੇ ਨਾਲ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਤੇ ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜੇ ਆ, ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ, ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਇੱਕ ਅੰਗ ਹੁੰਦਾ, ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦਵਾਏ ਨੇ, ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ, ਇਹ ਬਹੁਤ ਮਾੜੀ ਗੱਲ ਆ। ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ।